ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦੁਰ ਸਾਹਿਬ ਮਹਾਰਾਜ, ਸਦਾ ਹੀ ਜੈ ਜੈਕਾਰ ਹੈ, ਸਦਾ ਹੀ ਜੈ ਜੈਕਾਰ ਹੈ। ਸਰਬੱਤ ਦਾ ਭਲਾ ਕਰੋ ਬਾਬਾ ਜੀ, ਮਿਹਰ ਕਰੋ, ਕਿਰਪਾ ਕਰੋ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੋ ਬਾਬਾ ਜੀ। ਔਖੀ ਘੜੀ ਨਾ ਦੇਖਣ ਦੀ ਸਾਧ ਸੰਗਤ ਜੀ ਤੇ ਮਿਹਰ ਕਰੋ ਬਾਬਾ ਜੀ, ਕਰੋ ਕਿਰਪਾ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ। ਸੰਤਾਂ ਕੇ ਕਾਰ,
ਆਪ
ਸੰਤਾਂ ਕੇ ਕਾਰ ਆਪ
ਆਪ ਖਲੋਇ
ਮਕਰਾਵ ਆਇਆ ਰਾਮ।
ਆਇਆ ਰਾਮ ਭਰਤ ਸੁਆਮੀ ਸਾਧ ਸੁਆਵਾ ਅੰਮ੍ਰਿਤ ਜਲ ਧਿਆਇਆ ਰਾਮ, ਅੰਮ੍ਰਿਤ ਜਲ ਧਿਆਇਆ ਸਾਜ ਕਰਾਇਆ।
ਇਹ ਵਿੱਚ ਅੰਮ੍ਰਿਤ ਜਲ, ਇਹ ਅੰਮ੍ਰਿਤ ਜਲ ਸਕਲ ਮਨੋਰਥ ਓ ਜੈ
ਜੈ ਜੈ ਕਾ ਜੋ ਜਗ ਅੰਤਰ ਵਾਸੇ ਸਗਲ ਵਸੂਰੇ ਪੂਰਨ ਪੁਰਖ ਅਬਿਨਾਸੀ ਪੁਰਾਣੀ ਗਾਇਆ।
ਇਹ ਆਪਣਾ ਬਿਰਦ ਰਖਿਆ ਪਰਮੇਸ਼ਰ।
ਪਰਮੇਸ਼ਰ ਨਾਨਕ ਨਾਮ
ਇਹ ਪੂਰਨ ਪੁਰਖ ਜਤ ਅਬਿਨਾਸੀ
ਪੁਰਾਣੀ ਗਾਇਆ।
ਆਪਣਾ
ਨਾਨਕ ਨਾਮ ਧਿਆਇਆ ਪੂਰਨ ਪੁਰਖ ਅਚਤ ਅਬਿਨਾਸੀ ਪੁਰਾਣੀ ਗਾਇਆ।
ਇਹ ਪੂਰਨ ਆਪਣਾ
ਰਖਿਆ ਪਰਮੇਸ਼ਰ ਨਾਨਕ ਨਾਮ ਪੂਰਨ ਪੁਰਖ ਅਚਤ ਅਬਿਨਾਸੀ ਵੇਦ ਪੁਰਾਣੀ ਗਾਇਆ।
ਜਤ ਅਬਿਨਾਸੀ ਜਤ
ਆਪਣਾ ਬਿਰਦ ਰਖਿਆ ਪਰਮੇਸ਼ਰ ਨਾਨਕ ਨਾਮ ਧਿਆ।
ਵਿਸਰ ਨਾਹੀ ਦਾਤਾ, ਵਿਸਰ ਨਾਹੀ
ਨਾਹੀ ਦਾਤਾਰ, ਨਾਹੀ ਦਾਤਾਰ।
ਆਪਣਾ ਨਾਮ ਆਪਣਾ ਨਾਮ ਦਿਓ।
ਆਪਣਾ ਨਾਮ ਦਿਓ, ਆਪਣਾ ਨਾਮ ਦਿਓ।
ਇਹ ਗੁਣ ਗਾਵਾ ਦਿਨ ਰਾਤ, ਗਾਵਾ ਦਿਨ ਰਾਤ।
ਗੁਣ ਗਾਵਾਂ ਦਿਨ ਰਾਤ, ਗਾਵਾਂ ਦਿਨ ਰਾਤ।
ਇਹ ਨਾਨਕ ਜਾਏ, ਨਾਨਕ
ਨਾਨਕ ਜਾਇਓ ਜਾਇਓ।
ਅਸੀਤਲ ਪੁਰਖ ਸਰ ਸੁਜਾਰੀ, ਇਹ ਆਏ ਨ ਜਾਏ ਪ੍ਰਭ ਅਬਨਾਸੀ। ਇਹ ਤੇਗ ਬਹਾਦਰ ਸਿਮਰਿਏ, ਇਹ ਕਰ ਨਾਨਕ ਆਏ। ਸਭ ਥਾਈ ਹੋਇ। ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ, ਤੇਗ ਬਹਾਦਰ ਸਾਹਿਬ। ਨਾਮ ਰਹਿਓ ਸਾਧੂ ਰਹਿਓ, ਅਰੇ ਹੋ ਗੁਰ ਗੋਬਿੰਦ, ਰੇ ਹੋ ਗੁਰ
ਕਹੋ ਨਾਨਕ ਜਗਤ ਮੈਂ,
ਜਗਤ ਮੈਂ।
ਕਿਨ ਜਪਿਓ ਗੁਰ ਮੰਤ, ਕਿਨ ਜਪਿਓ ਗੁਰ ਮੰਤ।
ਕਿਨ ਜਪਿਓ ਗੁਰ ਮੰਤ, ਕਿਨ ਜਪਿਓ ਗੁਰ ਮੰਤ।
ਰਾਮ ਨਾਮ ਔਰ ਮੈਂ ਕਹੋ,
ਔਰ ਮੈਂ ਕਹਿ ਗਏ
ਜਾ ਕੇ ਸਮ ਨਹੀਂ ਕੋਏ, ਜਾ ਕੇ ਸਮ ਨਹੀਂ ਕੋਏ,
ਇਹ ਜਾ ਕੇ ਸਮ ਨਹੀਂ ਕੋਏ, ਜਾ ਕੇ ਸਮ ਨਹੀਂ।
ਜੇ ਸਿਮਰਤ ਸੰਕਟ ਮਿਟੇ, ਤੇ ਦਰਸ
ਤੁਹਾਰੋ ਹੋਏ, ਦਰਸ ਤੁਹਾਰੋ ਹੋਏ, ਤੁਹਾਰੋ ਹੋਏ, ਦਰਸ ਤੁਹਾਰੋ। ਗਿਆਨ ਧਿਆਨ ਕਿਤ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ
ਹੋਵੇ ਸਿਫਤ ਖਸਮ ਦੀ ਨੋਰ ਅਰਸ਼ੋ ਕੁਰਸੋ,
ਤੁਧ ਡਿਠੇ ਸੱਚੇ
ਸੱਚੇ ਪਾਤਸ਼ਾਹ ਮਲ ਜਨਮ ਤੁਧ ਡਿਠੇ ਸੱਚੇ ਪਾਤਸ਼ਾਹ
ਮਲ ਜਨਮ ਜਨਮ ਦੀ ਕੱਟੀਐ।
ਦਰਸ਼ਨ ਦੇਖ ਜੀਵਾ ਗੁਰ ਤੇ,
ਦਰਸ਼ਨ ਦੇਖ ਜੀਵਾ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਏ ਬੇਨਤੀ ਸੁਣ ਪ੍ਰਭ ਮੇਰੇ, ਏ ਬੇਨਤੀ ਸੁਣ ਪ੍ਰਭ
ਮੇਰੇ। ਦੇਉ ਨਾਮ ਕਰ ਆਪਣੇ ਤੇਰੇ,
ਏ ਆਪਣੀ ਸ਼ਰਨ
ਰਾਖ ਪ੍ਰਭ ਦਾਸ, ਆਪਣੀ ਸ਼ਰਨ ਰਾਖ ਪ੍ਰਭ ਦਾਤੇ। ਜਾਤੇ ਗੁਰ ਪ੍ਰਸਾਦ ਕਿਨ ਵਿਰਲੇ ਜਾਤੇ।
ਏ ਸੁਨੋ ਬਿਨੋ ਪ੍ਰਭ
ਮੇਰੇ, ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਵਸੇ ਮੇਰੇ ਚੀਤਾ, ਚਰਨ ਕਮਲ ਵਸੇ ਮੇਰੇ ਚੀਤਾ। ਨਾਨਕ ਏਕ ਅਰਦਾਸ, ਨਾਨਕ ਏਕ ਕਰੇ ਅਰਦਾਸ। ਪੂਰਨ ਗੁਣ ਤਾਸ ਵਿਸਰ ਨਾਹੀ ਪੂਰਨ ਗੁਣ ਤਾਸ।
ਆਦ ਜੁਗਾਦ ਭਗਤਨ ਕਾ ਰਾਖਾ,
ਆਦ ਜੁਗਾਦ ਭਗਤਨ ਕਾ ਰਾਖਾ।
ਜੀ ਆਦ ਜੁਗਾਦ ਭਗਤਨ ਕਾ ਰਾਖਾ।
ਆਦ ਜੁਗਾਦ ਕਾ ਰਾਖਾ।
ਓ ਉਸਤਤ ਕਰ ਕਰ ਜੀਵਾ, ਏ ਨਾਨਕ ਨਾਮ ਮਹਾ ਰਸ ਮੀਠਾ। ਜੀ ਅਨੰਦ ਮਨ ਤਨ
ਪੀਵਾ, ਅਨਦਿਨ ਮਨ ਤਨ ਪੀਵਾ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ।
ਜੀ। ਧੰਨ ਧੰਨ ਸ੍ਰੀ ਗੁਰੂ
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ ਸਾਹਿਬ ਜੀ। ਅਬ ਰਾਖੋ ਦਾਸ ਭਾਠ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ। ਹਰਣਾ ਖਸ ਫਾਰੇ ਕਰ ਆਜ। ਫੁਨ ਦ੍ਰੋਪਦੀ ਲਾਜ ਲਖੀ ਹਰ ਪ੍ਰਭ ਜੀ, ਛੀਨਤ ਬਸਤਰ ਦੀਨ ਬਹੁ ਸਾਜ। ਸੋ ਦਾਮਾ ਅਪਦਾ ਤੇ ਰਾਖਿਆ, ਗਨ ਕਾ ਪੜਤ ਪੂਰੇ ਤੇ ਕਾਜ। Shri ਸਤਿਗੁਰ ਸੋ ਪ੍ਰਸੰਨ ਕਲ ਜੁਗ ਹੋਏ, ਰਾਖੋ ਦਾਸ ਭਾਠ ਕੀ ਲਾਜ। ਜੇ ਭੁੱਲੀ ਜੇ ਚੂਕੀ ਸਾਈਂ, ਭੀ ਤਹਿ ਜੀ ਕਾਂਡੀਆ। ਜਿਨ੍ਹਾਂ ਨੇ ਦੋ ਜਾਣੇ ਲਗਾ, ਝੋਰ ਮਰੋ ਸੇ ਵਾਂਡੀਆ। ਹਉ ਨਾ ਛੋਡੋ ਕੰਤ ਪਾਸਰ, ਸਦਾ ਰੰਗੀਲਾ ਲਾਲ ਪਿਆਰਾ। ਇਹ ਮਹਿੰਜਾ ਆਸਰਾ, ਜਾ ਕਉ ਮੁਸ਼ਕਲ ਅਤ ਬਣ, ਢੋਈ ਕੋਇ ਨ ਦੇ। ਲਾਗੋ ਹੋਏ ਦੁਸ਼ਮਣ, ਸਾਖ ਭੇ ਭਜ ਖਲੇ। ਸਭ ਭਜੈ ਆਸਰਾ, ਚੁੱਕੈ ਸਭ ਅਸਰਾਉ। ਚਿਤ ਆਵੈ ਉਸ ਪਾਰ ਬ੍ਰਹਮ, ਲਗੈ ਨ ਤਤੀ ਵਾਉ।
ਤਾਤੀ ਵਾਉ ਨ ਲੱਗਈ, ਪਾਰ ਬ੍ਰਹਮ ਸ਼ਰਣਾਈ। ਚਉਗਿਰਦ ਹਮਾਰੇ ਰਾਮ ਕਾਰ, ਦੁਖ ਲੱਗੈ ਨ ਭਾਈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਨ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। RAM ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਹੋਵੈ। ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ।
ਮਲ ਜਨਮ।
ਸਤਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪਹਿਲਾ।
ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਗੁਰੂ ਦੁਆਰ ਹੋਏ ਸੋਝੀ ਪਾਏ ਸੀ। ਏਤ ਦੁਆਰ ਧੋਏ ਹੱਛਾ ਹੋਏ ਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ। ਮਤ ਕੋ ਜਾਣ ਜਾਏ ਅੱਗੇ ਪਾਏ ਸੀ। ਜੇ ਕਰਮ ਕਮਾਏ ਤੇਹਾ ਹੋਏ ਸੀ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਏ ਸੀ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ। ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਏ ਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਏ ਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਹੀ ਮਹਿਲਾ ਪਹਿਲਾ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ MukhWaak ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਸੂਹੀ ਰਾਗ ਅੰਦਰ ਪਾਵਨ ਅੰਗ 730 ਉੱਤੇ ਸੁਭਾਈਮਾਨ ਹੈ। ਸਤਿਗੁਰ ਕਹਿੰਦੇ, ਹੇ ਭਾਈ, ਜਿਹੜਾ ਭਾਂਡਾ ਮੇਰੇ ਪਿਆਰੇ ਨੂੰ ਚੰਗਾ ਲੱਗਦਾ ਏ, ਭਾਉਂਦਾ ਏ, ਉਹੀ ਭਾਂਡਾ ਹਿਰਦਾ ਰੂਪ ਸੋਨਾ ਏ, ਪਵਿੱਤਰ ਹੈ, ਨਿਰਮਲ ਹੈ। ਪਰ ਸਤਿਗੁਰ ਕਹਿੰਦੇ ਭਾਂਡਾ ਅਤ ਦਾ ਮਲੀਨ ਹੈ, ਤੇਰੇ ਆਪਣੇ ਧੋਤਿਆਂ ਸਾਫ਼ ਨਹੀਂ ਹੋਏਗਾ। ਤੂੰ ਆਪਣੇ ਆਪ ਤੀਰਥਾਂ ਤੇ ਜਾ, ਰੋਜ਼ਾਨਾ ਇਸ਼ਨਾਨ ਕਰ, ਸਤਿਗੁਰ ਕਹਿੰਦੇ ਨਿਰਮਲ ਨਹੀਂ ਹੋਏਗਾ। ਜੇ ਨਿਰਮਲ ਕਰਨਾ ਚਾਹੁੰਦੇ ਤੇ ਗੁਰੂ ਕੋਲ ਆਵੀਂ, ਗੁਰੂ ਕੋਲੋਂ ਪੁੱਛੀ, ਦਾਤਾ ਜੀ ਸਾਨੂੰ ਦੱਸੋ, ਤੇਰੇ ਦਰ ਤੇ ਆਏ ਹਾਂ, ਤੇਰੇ ਘਰ ਤੇ ਆਏ ਹਾਂ, ਇਸ ਹਿਰਦਾ ਰੂਪੀ ਭਾਂਡੇ ਨੂੰ ਕਿਵੇਂ ਨਿਰਮਲ ਕਰੀਏ? ਜਦੋਂ ਗੁਰੂ ਨੂੰ ਪੁੱਛਾਂਗੇ, ਗੁਰੂ ਦੱਸੇਗਾ, ਫਿਰ ਉਸ ਜੁਗਤ ਨੂੰ ਅਪਣਾਵਾਂਗੇ। ਸਤਿਗੁਰ ਕਹਿੰਦੇ ਫਿਰ ਇਹ ਹਿਰਦਾ ਨਿਰਮਲ ਹੋ ਜਾਏਗਾ, ਪਵਿੱਤਰ ਹੋ ਜਾਏਗਾ। ਇਸ ਕਰਕੇ ਸਤਿਗੁਰ ਕਹਿੰਦੇ ਰੋਜ਼ਾਨਾ ਗੁਰੂ ਕੋਲ ਆਇਆ ਕਰ ਤੇ ਗੁਰੂ ਕੋਲੋਂ ਪੁੱਛਿਆ ਕਰ, ਤਾਂ ਹੀ ਅਵਸਥਾ ਬਣੇਗੀ। ਗੁਰੂ ਦੁਆਰੇ ਹੋਏ ਸੋਝੀ ਪਾਏ ਸੀ ਤੇ ਏਤ ਦੁਆਰੇ ਧੋਏ ਹੱਛਾ ਹੋਏ ਸੀ। ਇਸ ਘਰ ਤੇ ਆ ਕੇ ਗੁਰੂ ਨੂੰ ਪੁੱਛ ਕੇ ਜਦੋਂ ਭਾਂਡੇ ਨੂੰ ਧੋਵਾਂਗੇ, ਸਤਿਗੁਰ ਕਹਿੰਦੇ ਨਿਰਮਲ ਹੋਏਗਾ। ਗੁਰੂ ਸਮਝਾਏਗਾ ਨਾ ਕਿ ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਸਤਿਗੁਰ ਕਿਰਪਾ ਕਰਨ, ਸਭਨਾ ਦਾ ਆਵਿਆ ਗਾਵਿਆ ਸੇਵਾ ਸਤਿਗੁਰ ਆਪਣੇ ਦਰ ਤੇ ਪ੍ਰਵਾਨ ਕਰਨ, ਦਰ ਗੁਰੂ ਨਾਮ ਦੀਆਂ ਦਾਤਾਂ ਬਖਸ਼ਣ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।